ਸਜ਼ਾ, ਫਾਂਸੀ ਚਾਹੀਦੀ। ਜਿਹਨੇ ਮੇਰੇ ਪੁੱਤ ਨੂੰ ਹੱਥ ਚੱਕਿਆ ਏ, ਵੱਢਿਆ ਏ, ਮਾਰਿਆ ਏ, ਉਹਨੂੰ ਫਾਂਸੀ ਚਾਹੀਦੀ ਆ, ਫਾਂਸੀ ਚਾਹੀਦੀ। ਗੋਪੀ ਲੈ ਕੇ ਗਿਆ ਘਰੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅਸੀਂ ਇਹ ਜਿਹੜਾ ਰੋਡ ਆ ਕੋਟ ਈਸੇ ਖਾਂ ਤੋਂ ਮਖੂ ਰੋਡ ਦੇ ਉੱਤੇ ਮੌਜੂਦ ਹਾਂ, ਜਿਹੜਾ ਸ਼ਾਹ ਬੁੱਕਰ ਅੱਡੇ ਤੋਂ ਥੋੜੀ ਜਿਹੀ ਦੂਰੀ ਤੇ ਹਲਕਾ ਜੀਰਾ ਦੇ ਅੰਦਰ ਪਿੰਡ ਮੱਲੂ ਬਾਣੀਆਂ ਆਉਂਦਾ ਵਾ। ਉਹ ਜਿਹੜੇ ਪਰਿਵਾਰ ਵੱਲੋਂ ਦੋਸ਼ ਲਾਏ ਗਏ ਆ ਕਿ ਕੁਝ ਵਿਅਕਤੀਆਂ ਵੱਲੋਂ ਕਤਲ ਕੀਤਾ ਗਿਆ ਹੈ, ਉਸ ਨੂੰ ਮਾਰ ਕੇ ਇੱਕ ਨਹਿਰ ਦੇ ਉੱਪਰ ਸੱਟਿਆ ਗਿਆ ਸੀ। ਤੇ ਆਓ ਆਪਾਂ ਪਰਿਵਾਰ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਸਾਰਾ ਕੀ ਮਾਮਲਾ ਵਾ, ਤੇ ਉਸ ਤੋਂ ਬਾਅਦ ਐਸਐਚਓ ਕੋਟ ਈਸੇ ਖਾਂ ਨੂੰ ਪੁੱਛਦੇ ਹਾਂ ਕਿ ਜਿਹੜਾ ਵਾ ਦੋਸ਼ੀਆਂ ਖਿਲਾਫ ਕੀ ਕਾਰਵਾਈ ਕੀਤੀ।
ਮਨਪ੍ਰੀਤ ਆ, ਇਹ ਮੇਰਾ ਪੁੱਤ ਏ। ਮੇਰੇ ਪੁੱਤ ਨੂੰ ਲੈ ਗਏ ਘਰੋਂ, ਗੋਪੀ ਲੈ ਗਿਆ ਬਿਠਾ ਕੇ। ਮੈਨੂੰ ਤਾਂ ਉਹਦੇ ਤੇ ਸ਼ੱਕ ਏ, ਲੈ ਗਿਆ। ਜਿਹੜਾ ਲੈ ਕੇ ਗਿਆ ਉਹ ਹੀ ਇਹਦਾ ਜ਼ਿੰਮੇਵਾਰ ਏ, ਉਹਨੂੰ ਪੁੱਛ ਦੱਸ ਹੋਣੀ ਚਾਹੀਦੀ ਆ। ਮੇਰੇ ਪੁੱਤ ਨੂੰ ਪਤਾ ਨਹੀਂ ਕਿਵੇਂ ਮਾਰਿਆ, ਪੈਰ ਵੀ ਵੱਢਤੇ ਆ ਉਹਨਾਂ, ਇੰਜ ਬਹੁਤ ਮਾਰਿਆ ਏ। ਮਾਰ ਕੇ ਨਹਿਰ ਤੇ ਸੱਟ ਗਏ। ਅਸੀਂ ਤਾਂ ਨਹਿਰ ਤੇ ਲਿਆਂਦਾ ਚੱਕ ਕੇ, ਮੁਲਾਜ਼ਮ ਹੀ ਲੈ ਗਏ ਚੱਕ ਕੇ, ਅਸੀਂ ਵੀ ਨਹੀਂ ਲਿਆਂਦਾ। ਆਏ ਮੁਲਾਜ਼ਮ ਨਾਲ ਗਏ ਸੀ। ਆਏ ਆਏ ਮੇਰੇ ਪੁੱਤ ਨੂੰ, ਆਏ ਦਵਲੇ ਵਾਲੇ ਦੇ, ਦਵਲੇ ਵਾਲੇ ਦੇ ਸੀ ਮੁਲਾਜ਼ਮ, ਦਵਲੇ ਵਾਲੇ। ਮੈਨੂੰ ਮੰਗ ਇਹ ਚਾਹੀਦੀ, ਜਿਹੜਾ ਇਹਨੂੰ ਘਰੋਂ ਲੈ ਕੇ ਗਿਆ ਉਹਨੂੰ ਸਜ਼ਾ ਚਾਹੀਦੀ ਆ, ਉਹਨੂੰ ਫਾਂਸੀ ਚਾਹੀਦੀ ਆ। ਮੇਰਾ ਪੁੱਤ ਮੇਰਾ ਵਾਪਸ ਤਾਂ ਨਹੀਂ ਆਉਣਾ, ਉਹਨੂੰ ਫਾਂਸੀ ਚਾਹੀਦੀ ਆ। ਮੇਰਾ ਪੁੱਤ ਮੇਰੇ ਕੋਲੇ ਨਹੀਂ ਆਉਣਾ, ਮੈਥੋਂ ਖੋਹ ਲਿਆ ਨਾ ਇਹਨਾਂ, ਕੀ ਪਤਾ ਇਹਨੂੰ ਕਿੰਨਾ ਕੁ ਮਾਰਿਆ ਹੈ, ਕਿੰਨਾ ਕੁ ਤੜਫਾਇਆ ਹੈ, ਉਵੇਂ ਉਹ ਤੜਫਾਣਾ। ਹਾਏ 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 ਹਾਏ, ਕਾਰਵਾਈ ਤਾਂ ਕਰਦੇ ਆ, ਪਤਾ ਨਹੀਂ ਕੀਤੀ ਕਿ ਨਹੀਂ, ਲੈ ਗਏ ਨੇ ਸਾਰਾ ਕੁਛ। ਮੈਨੂੰ ਤਾਂ ਕਿਸੇ ਗੱਲ ਦਾ ਨਹੀਂ ਪਤਾ, ਅਸੀਂ ਤਾਂ ਤਾਂਹੀਓਂ ਇੱਥੇ ਰੱਖਿਆ ਏ। ਮੈਂ ਓਨਾ ਚਿਰ ਸੰਸਕਾਰ ਨਹੀਂ ਕਰਨਾ ਜਿੰਨਾ ਚਿਰ ਉਹਨੂੰ ਫੜਦੇ ਨਹੀਂ, ਉਹਨਾਂ ਦੇ ਪਰਿਵਾਰ ਨੂੰ, ਸਾਰਿਆਂ ਨੂੰ ਫੜਨ, ਬੁੜੀਆਂ ਨੂੰ ਵੀ ਲੈ ਕੇ ਜਾਣ। ਸਜ਼ਾ ਚਾਹੀਦੀ ਸਾਰੇ ਪਰਿਵਾਰ ਨੂੰ, ਸਾਰਿਆਂ ਨੂੰ ਚਾਹੀਦੀ ਸਜ਼ਾ, ਫਾਂਸੀ ਚਾਹੀਦੀ। ਜਿਹਨੇ ਮੇਰੇ ਪੁੱਤ ਨੂੰ ਹੱਥ ਚੱਕਿਆ ਏ, ਵੱਢਿਆ ਏ, ਮਾਰਿਆ ਏ, ਉਹਨੂੰ ਫਾਂਸੀ ਚਾਹੀਦੀ ਆ, ਫਾਂਸੀ ਚਾਹੀਦੀ। ਗੋਪੀ ਲੈ ਕੇ ਗਿਆ ਘਰੋਂ, ਗੋਪੀ ਲੈ ਕੇ ਗਿਆ ਸ਼ੇਰਪੁਰ ਦਾ। ਉਹ ਹੀ ਦੱਸੂਗਾ ਕੌਣ ਸੀ, ਕੌਣ ਸੀ ਨਾਲ, ਆਪੇ ਦੱਸੂ ਸਾਰਾ ਕੁਛ ਉਹ ਹੀ।
ਕੋਈ ਰੰਜਿਸ਼ ਸੀ ਪੁਰਾਣੀ ਜਾਂ?
ਹਾਂ। ਨਾ, ਨਾ, ਨਹੀਂ, ਲੈ ਕੇ ਗਿਆ ਉਹਨੇ। ਕਿਉਂ ਫਿਰ ਆਵਦੇ ਭਰਾ ਨੂੰ ਕਿਹਾ ਏ, ਮੈਂ ਇਹਨੂੰ ਘਰੇ ਛੱਡ ਆਇਆ। ਘਰੇ ਤਾਂ ਇਹ ਤਾਂ ਨਹਿਰ ਤੇ ਮੇਰਾ ਪੁੱਤ ਪਿਆ ਸੀ। ਘਰੇ ਜਾ ਕੇ ਇਹਨੇ ਕਿਉਂ ਕਿਹਾ ਗੋਪੀ ਨੇ, ਮੈਂ ਤਾਂ ਛੱਡ ਆਇਆ ਏ, ਛੱਡ ਆਇਆ, ਮੈਂ ਤਾਂ ਅੰਮ੍ਰਿਤ ਨੂੰ ਘਰੇ ਛੱਡ ਆਇਆ? ਕੋਈ ਘਰੇ ਨਹੀਂ ਛੱਡ ਕੇ ਗਿਆ ਮੇਰੇ ਪੁੱਤ ਨੂੰ।
ਮੇਰਾ ਨਾਮ ਕੋਮਲ ਹੈ। ਸਾਡੇ ਵਿਆਹ ਨੂੰ 9 ਮਹੀਨੇ ਹੀ ਹੋਏ ਸੀ ਅਜੇ।
ਨਾਂ ਕੀ ਘਰ ਵਾਲੇ ਦਾ?
ਅਮਰਤ ਭੱਟੀ।
ਕੀ ਗੱਲ ਕੀ ਬਣੀ?
ਘਰੇ ਸੀ, ਦੋ ਮੁੰਡੇ ਆਏ, ਇੱਕ ਚਾਚਾ ਸੀ ਹੁੰਦਾ, ਇੱਕ ਗੋਪੀ ਸੀ, ਗੋਪੀ ਦਾ ਚਾਚਾ ਆਇਆ ਸੀਗਾ। ਮੈਂ ਅਮਰਤ ਨੂੰ ਆਖਿਆ ਸੀ, ਅਮਰਤ ਕਹਿੰਦਾ ਸੀਗਾ ਮੈਂ ਹੁਣੇ ਆ ਗਿਆ ਏ, ਉਹ ਦਬਾ ਦਬਾ ਉਹਨੂੰ ਲੈ ਕੇ ਗਿਆ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਸ਼ੇਰਪੁਰ ਦੇ।
ਹੁਣ ਤੁਸੀਂ ਧਰਨਾ ਲਾ ਕੇ ਬੈਠੇ ਹੋ, ਕੀ ਕਾਰਨ ਹੈ?
ਮੈਨੂੰ ਨਿਆਂ ਚਾਹੀਦਾ, ਜਿਵੇਂ ਮੇਰੇ ਅਮਰਤ ਨਾਲ ਹੋਇਆ, ਉਵੇਂ ਉਹਨਾਂ ਨਾਲ ਹੋਵੇ।
ਜਿਵੇਂ ਅਮਰਤ ਨਾਲ ਹੋਇਆ ਉਵੇਂ ਹੋਣਾ ਚਾਹੀਦਾ ਉਹਨਾਂ ਨਾਲ ਵੀ।
ਹਾਂਜੀ, ਮੇਰਾ ਨਾਮ ਗੁਰਜੀਤ ਸਿੰਘ ਹੈ। ਮੇਰਾ ਭਾਂਜਾ ਜੀ, ਇਹਨੂੰ ਅੰਮ੍ਰਿਤਪਾਲ ਇਹਦਾ ਨਾਂ ਜੀ। ਇਹਨੂੰ ਭੇਚਲ ਕੇ ਗੁਰਪ੍ਰੀਤ ਆਇਆ ਮੁੰਡਾ, ਘਰੋਂ ਲੈ ਗਿਆ ਤੇ ਚਾਚਾ ਭਤੀਜਾ ਆਏ ਆ ਜੀ ਤੇ ਲੈ ਗਏ ਆ ਰਾਤ ਨੂੰ। ਤੇ ਤੜਕੇ 30 ਤਰੀਕ ਨੂੰ ਸਾਨੂੰ ਤਾਂ ਪਤਾ ਲੱਗਾ ਵੀ ਤੁਹਾਡਾ ਮੁੰਡਾ ਮਰਿਆ ਪਿਆ ਜੀ। ਪੁਲਿਸ ਕਾਰਵਾਈ ਕਦੀ ਕਹਿ ਦਿੰਦੇ ਆ ਵੀ ਇਹ ਕੋ ਉੱਥੇ ਹੋਊਗੀ, ਜੀਰੇ ਹੋਊਗੀ, ਕਦੀ ਕਹਿੰਦੇ ਆ ਮੋਗੇ ਹੋਊਗੀ, ਦੌਲੇ ਵਾਲੇ ਹੋਊਗੀ। ਉਹ ਦੌਲੇ ਵਾਲੇ ਵਾਲੇ ਨੂੰ ਕਹਿੰਦਾ ਤੂੰ ਉੱਥੇ ਕਿਉਂ ਕੀਤਾ, ਮੈਂ ਮੁਲਾਜ਼ਾ ਇੱਥੇ ਕਰਾਉਣਾ ਸੀ। ਬਸ ਆਹ ਹੀ FIR ਕੱਟਤੀ ਹੈ, ਕੱਟਤੀ ਹੈ, ਕੋਈ ਨਹੀਂ ਫੜ ਲਾਂਗੇ। ਸਾਨੂੰ ਦੋਸ਼ੀ ਚਾਹੀਦਾ।
ਹੁਣ ਇਹ ਧਰਨਾ ਕਦੋਂ ਤੱਕ ਲਾਉਂਗੇ?
ਜਿੰਨਾ ਚਿਰ ਇਨਸਾਫ ਨਾ ਮਿਲਿਆ। ਇਹ 2 ਦਿਨ ਭਾਵੇਂ ਲੱਗਾ ਰਹੇ, ਜਦੋਂ ਇਨਸਾਫ ਮਿਲ ਗਿਆ ਜੀ ਉਦੋਂ ਅਸੀਂ ਚੱਕ ਲਾਂਗੇ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਰਿਸ਼ਪਾਲ।
ਕੀ ਘਟਨਾ ਵਾਪਰੀ, ਤੁਹਾਨੂੰ ਕਿਵੇਂ ਪਤਾ ਲੱਗਾ ਇਹ ਜਿਹੜੀ ਘਟਨਾ?
ਸਾਨੂੰ ਜੀ ਫੋਨ ਆਇਆ ਜੀ ਸਵੇਰੇ 9, 9:30 ਵਜੇ ਫੋਨ ਆਇਆ ਕਿ ਵੀ ਤੁਹਾਡਾ ਮੁੰਡਾ ਮਾਰ ਕੇ ਸੁੱਟਿਆ ਪਿਆ ਉੱਥੇ। ਜਦੋਂ ਅਸੀਂ ਜਾ ਕੇ ਵੇਖਿਆ ਤੇ ਇਹਦੇ ਪੈਰ, ਦੋਵੇਂ ਪੈਰ ਮੈਂ ਬਿਲਕੁਲ ਉਂਗਲਾਂ ਖਤਮ ਹੋਈਆਂ ਪਈਆਂ।
ਤੁਸੀਂ ਕੀ ਕੰਮ ਕੀ ਕਰਦੇ ਹੋ?
ਮੈਂ ਮਿਸਤਰੀ ਦਾ ਕੰਮ ਕਰਦਾ।
ਤੇ ਹੁਣ ਇਹ ਜਿਹੜਾ ਧਰਨਾ ਲਾਇਆ ਗਿਆ, ਕੀ ਕਾਰਨ ਕੀ ਬਣਿਆ ਧਰਨਾ ਲਾਉਣ ਦਾ?
ਕਾਰਨ ਜੀ ਸਾਡੇ ਕੋਈ ਪੁਲਿਸ ਕਾਰਵਾਈ ਨਹੀਂ ਕਰ ਰਹੀ ਕੋਈ ਵੀ। ਕਦੀ ਤਾਂ ਸਾਨੂੰ ਕਹਿੰਦੇ ਮੋਗੇ ਵਾਲੇ ਕਰਨਗੇ ਤੇ ਮੋਗੇ ਵਾਲੇ ਕਹਿੰਦੇ ਜੀਰੇ ਵਾਲੇ ਕਰਨਗੇ, ਤੇ ਦੋਨਾਂ ਚੋਂ ਕੋਈ ਵੀ ਨਹੀਂ ਸੁਣਵਾਈ ਹੋ ਰਹੀ।
ਕੋਈ ਲੱਗਦਾ ਤੁਹਾਨੂੰ ਕੋਈ ਨਸ਼ਾ ਪੱਤਾ ਦਿੱਤਾ ਹੋਵੇ ਜਾਂ ਤਾਂ ਕੁੱਟਮਾਰ ਕੀਤੀ ਹੋਵੇ ਜਾਂ ਕੋਈ ਹੋਰ ਕਾਰਨ ਬਣ ਸਕਦਾ ਜਾਂ ਕੋਈ ਪੁਰਾਣੀ ਰੰਜਿਸ਼ ਇਹਨਾਂ ਦੀ ਹੈਗੀ ਹੈ?
ਇਹਦੇ ਬਾਰੇ ਨਹੀਂ ਜੀ ਕੁਝ ਨਹੀਂ ਕਹਿ ਸਕਦੇ ਜੀ। ਵੀ ਸਾਨੂੰ ਤਾਂ ਇੰਨਾ ਪਤਾ ਲੱਗਿਆ, ਮੈਂ ਅਸੀਂ ਤਾਂ ਕੰਮ ਤੇ ਹਾਂ, ਤਾਂ ਕੰਮ ਤੋਂ ਇੱਕ ਦਿਨ ਪਹਿਲਾਂ ਹੀ ਮੈਂ ਆਇਆ ਜੀ। ਉਦੋਂ ਹੀ ਸਾਨੂੰ ਪਤਾ ਲੱਗਿਆ ਕਿ ਸਵੇਰੇ ਨੂੰ।
ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਮੱਖਣ ਸੀ।
ਇਹ ਜਿਹੜਾ ਧਰਨਾ ਲਾਇਆ, ਕਿਉਂ ਲਾਇਆ, ਕੀ ਕਾਰਨ?
ਇਹ ਧਰਨਾ ਇਸ ਵਾਸਤੇ ਲਾਇਆ ਜੀ, ਇਹ ਮੇਰੇ ਭਰਾ ਦਾ ਪੋਤਰਾ ਜਿਹੜਾ ਪੂਰਾ ਹੋਇਆ ਮੁੰਡਾ, ਮੁਲਾਹਜ਼ਾ ਦਾ ਹੋ ਗਿਆ, ਕੋਈ ਪੁਲਿਸ ਕਾਰਵਾਈ ਨਹੀਂ ਕਰਦੀ। ਜੇ ਅਸੀਂ ਗੱਲ, ਹਾਂਜੀ।
ਕਿਉਂ ਨਹੀਂ ਕਰਦੀ?
ਰੱਬ ਜਾਣੇ ਜੀ ਕਿਉਂ ਨਹੀਂ ਕਰਦੀ। ਸਾਨੂੰ ਕਹਿੰਦੇ ਤੁਸੀਂ ਲੈ ਜਾਓ, ਸੰਸਕਾਰ ਕਰ ਦਿਓ ਤੇ ਅਸੀਂ ਕਾਰਵਾਈ ਬਾਅਦ ਚ ਕਰਾਂਗੇ। ਸਾਨੂੰ ਪਹਿਲਾਂ ਚਾਹੀਦੀ ਹੈ।
ਕੌਣ ਸੀਗੇ ਬੰਦੇ ਜਿਨ੍ਹਾਂ ਵੱਲੋਂ ਮਾਰਿਆ ਗਿਆ ਜਾਂ ਕੀ, ਤੁਹਾਨੂੰ ਕਿਵੇਂ ਪਤਾ ਲੱਗਾ ਕਿ ਇਹਦੀ ਮੌਤ ਐਵੇਂ ਹੋਈ?
ਇਹ ਜੀ ਸਾਨੂੰ ਪਤਾ ਲੱਗਾ, ਸਾਨੂੰ ਫੋਨ ਆਇਆ ਜੀ, ਕੰਮਾਂ ਕਾਰਾਂ ਵਾਲੇ ਬੰਦੇ ਗਏ ਸੀ ਤੇ ਸਾਨੂੰ ਕਿਸੇ ਫੋਨ ਕੀਤਾ ਵੀ ਤੁਹਾਡੇ ਪਿੰਡ ਦਾ ਮੁੰਡਾ ਪੂਰਾ ਹੋਇਆ ਪਿਆ। ਜਦੋਂ ਅਸੀਂ ਫੋਟੋ ਵੇਖੀ, ਸਾਨੂੰ ਪਤਾ ਲੱਗਾ ਮੁੰਡਾ ਸਾਡਾ, ਲੈਣ ਗਏ ਅਸੀਂ। ਆਹ ਗੱਲ ਬਣੀ ਹੈ ਜੀ।
ਤੇ ਹੁਣ ਧਰਨਾ ਕਦੋਂ ਤੱਕ ਲਾਓਗੇ?
ਧਰਨਾ ਅਸੀਂ ਜਿੰਨਾ ਚਿਰ ਜੀ ਸਾਨੂੰ ਇਨਸਾਫ ਨਾ ਮਿਲਿਆ ਇਹਦਾ, ਧਰਨਾ ਉੱਚ ਨਹੀਂ ਚੁੱਕਾਂਗੇ ਅਸੀਂ। ਸਾਨੂੰ 2 ਦਿਨ ਵੀ ਲਾਉਣਾ ਪਿਆ ਤਾਂ ਵੀ ਲਾਵਾਂਗੇ।
ਲਾਵਾਂਗੇ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
2 ਘੰਟੇ ਹੀ ਹੋਏ ਧਰਨਾ ਜਿੰਨਾ ਚਿਰ ਭਾਜੀ ਮੰਗ ਕਰੋ।
ਪੁਲਿਸ ਕੀ ਕਹਿੰਦੀ ਪਈ ਉਹ?
ਸਾਨੂੰ ਜੀ ਪੁਲਿਸ ਨੇ ਕੋਈ ਨਹੀਂ ਤਸੱਲੀ ਨਹੀਂ ਦਿੱਤੀ, ਕੋਈ ਲਾਰਾ ਲਾਈ ਆਉਂਦੀ। ਹਾਂ, ਸਾਨੂੰ ਤਾਂ ਮੰਗ ਚਾਹੀਦੀ ਬੰਦਾ ਪੇਸ਼ ਹੋਵੇ, ਉਹਨੂੰ ਸਜ਼ਾ ਮਿਲੇ ਵੱਧ ਤੋਂ ਵੱਧ।
ਅਰੈਸਟ ਕੀਤਾ ਜਾਵੇ, ਜਿਹੜੇ ਦੋਸ਼ੀ ਆ ਜੀ, ਉਹਨਾਂ ਨੂੰ ਫੜਿਆ
ਕੋਈ ਪਹਿਲਾਂ ਅਰੈਸਟ ਕੀਤਾ ਸੀ ਬੰਦਾ ਕੋਈ ਇਹਨਾਂ ਨੇ?
ਹਾਂਜੀ, ਕੀਤਾ ਸੀ।
ਉਹ ਕਿੱਥੇ ਹੈਗਾ?
ਉਹ ਜੀ ਕਹਿੰਦੇ ਮੁੰਡੇ ਦਾ ਭਰਾ ਫੜਿਆ ਸੀ ਤੇ ਉਹ ਛੱਡਤਾ ਨੇ।
ਨਹੀਂ ਨਹੀਂ, ਉੱਥੇ
ਉੱਥੇ ਹੀ ਨਾਲੇ ਕਹਿੰਦੇ ਛੱਡਤਾ।
ਨਹੀਂ ਨਹੀਂ, ਉਹ ਦੂਜਾ ਮੁੰਡਾ ਕੁਮਾਰ ਕੋਈ।
ਠੀਕ ਹੈ ਜੀ। ਉਹਦਾ ਜੀ ਭਰਾ ਫੜਿਆ ਮੁੰਡਾ, ਉਹ ਨਹੀਂ ਪੇਸ਼ ਹੋਇਆ ਜੀ।
ਕੀ ਕਾਰਵਾਈ ਹੈ?
ਇਹਦੇ ਵਿੱਚ ਜੀ ਜਿਹੜੀ ਡੈੱਡ ਬੋਡੀ ਮਿਲੀ ਸੀ, ਇਹ ਜਿਹੜੀ ਚੌਂਕੀ ਦੇ ਨੇੜੇ ਇੱਕ ਪਿੰਡ ਪੈਂਦਾ, ਜੋ ਨਹਿਰ ਦੇ ਨੇੜੇ ਲਾਸ਼ ਮਿਲੀ ਸੀਗੀ, ਜੋ ਮ੍ਰਿਤਕ ਦਾ ਨਾਂ ਅੰਮ੍ਰਿਤਪਾਲ ਸਿੰਘ ਸੀ, ਜੋ ਕਿ ਅਮਰਗੜ੍ਹ ਬਾਡੀਆਂ ਦਾ ਰਹਿਣ ਵਾਲਾ ਸੀ। ਤੇ ਜੋ ਇਹਦੇ ਸੰਬੰਧੀ ਥਾਣਾ ਕੋਟ ਈਸੇ ਖਾਂ ਵੱਲੋਂ ਜਿਹੜੀ ਜ਼ੀਰੋ FIR ਕੱਟ ਕੇ ਤੇ ਵਕੂਆ ਜਿਹੜਾ ਥਾਣਾ ਸਦਰ ਜੀਰਾ ਦਾ ਹੋਣ ਕਰਕੇ ਉਹਨਾਂ ਨੂੰ ਇਨਫੋਰਮ ਕਰ ਦਿੱਤਾ ਗਿਆ। ਇਹਦੇ ਸੰਬੰਧੀ ਅਸੀਂ ਜ਼ੀਰੋ FIR ਕੱਟ ਕੇ ਤੇ ਜਿਹੜੇ ਵੀ ਮ੍ਰਿਤਕ ਸੀ ਉਹਨਾਂ ਦਾ ਪੋਸਟਮਾਰਟਮ ਕਰਵਾ ਕੇ ਲਾਸ਼ ਜਿਹੜੀ ਆ ਉਹਨਾਂ ਦੇ ਵਾਰਸਾਂ ਦੇ ਹਵਾਲੇ ਕਰ ਦਿੱਤੀ ਗਈ ਹੈ ਜੀ।
ਇਹ ਵਾਰਸਾਂ ਦੇ ਹਵਾਲੇ ਵੀ ਕਰ ਦਿੱਤੀ, ਪਰ ਫਿਰ ਵੀ ਧਰਨਾ ਲਗਾਇਆ ਗਿਆ, ਇਨਸਾਫ ਦੀ ਮੰਗ ਕੀਤੀ ਜਾ ਰਹੀ, ਕੀ ਕਾਰਨ?
ਇਹ ਜਿਹੜਾ ਜੀ ਧਰਨਾ ਜਿਹੜਾ ਲੱਗਾ ਹੋਇਆ, ਮੈਨੂੰ ਪਤਾ ਲੱਗਾ ਸੀ, ਇਹ ਅਮਰਗੜ੍ਹ ਬਾਡੀਆਂ ਜੋ ਕਿ ਜੂਰਿਸਡਿਕਸ਼ਨ ਜਿਹੜੀ ਥਾਣਾ ਸਦਰ ਜੀਰਾ ਜ਼ਿਲ੍ਹਾ ਫਿਰੋਜ਼ਪੁਰ ਦੀ ਪੈਂਦੀ ਹੈ, ਤੇ ਇਹਦੇ ਸੰਬੰਧੀ ਤੁਹਾਨੂੰ ਉਹੀ ਕਲੈਰਿਟੀ ਕਰ ਸਕਦੇ ਆ ਕਿ ਧਰਨੇ ਵਾਲਿਆਂ ਦੀ ਕੀ ਡਿਮਾਂਡ ਹੈਗੀ ਹੈ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਪੁਲਿਸ ਕਾਰਵਾਈ ਨਹੀਂ ਕਰ ਰਹੀ, ਕੋਈ FIR ਸਾਨੂੰ ਨਹੀਂ ਮਿਲ ਰਹੀ, ਕੋਈ ਇਨਸਾਫ ਨਹੀਂ ਮਿਲ ਰਿਹਾ।
ਤੁਸੀਂ ਦੇਖੋ ਜੀ, FIR ਜਿਹੜੀ ਲੌਜ ਹੋ ਚੁੱਕੀ ਹੈ ਤੇ ਕਾਨੂੰਨੀ ਜਿਹੜੀ ਪ੍ਰਕਿਰਿਆ ਬਣਦੀ ਸੀ ਥਾਣਾ ਕੋਟ ਈਸੇ ਖਾਂ ਦੀ ਉਹ ਕਰਕੇ ਤੇ ਜਿਹੜੀ ਫਰਦਰ ਇਨਵੈਸਟੀਗੇਸ਼ਨ ਉਹ ਟਰਾਂਸਫਰ ਹੋ ਚੁੱਕੀ ਹੈ ਸਦਰ ਜੀਰੇ ਨੂੰ। ਅਗਲੀ ਤਫਤੀਸ਼ ਬਾਰੇ ਉਹੀ ਤੱਤ ਜਿਹੜੇ ਆ ਉਹ ਕਲੀਅਰ ਕਰ ਸਕਦੇ ਆ ਜੀ।
ਕੋਈ ਦੋਸ਼ੀ ਗ੍ਰਿਫਤਾਰ ਕੀਤਾ?
ਅਜੇ ਤੱਕ ਦੋਸ਼ੀ ਜਿਹੜੀ ਸਾਡੀ ਸਟੇਜ ਤੇ ਨਹੀਂ ਗ੍ਰਿਫਤਾਰ ਹੋਇਆ ਸੀ, ਉਹਨਾਂ ਦੇ ਘਰਦਿਆਂ ਨੂੰ ਰਾਉਂਡ ਅਪ ਕਰਕੇ ਪੁੱਛਗਿੱਛ ਕੀਤੀ ਗਈ ਸੀ ਜੀ।